ਕਾਂਗਰਸ ਪਾਰਟੀ ਜਿੰਦਾਬਾਦ।
ਸਤਿਕਾਰਯੋਗ ਮੈਡਮ ਅਰੁਣਾ ਚੌਧਰੀ ਦਾ, ਬਰਿੰਦਰਜੀਤ ਸਿੰਘ ਪਾਰਾ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਅਤੇ ਆਪਣੇ ਡਾਇਰੈਕਟਰ ਸਾਹਿਬਾਨਾਂ ਦਾ, ਬਾਜਵਾ ਸਾਹਿਬ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੀ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਆਏਗੀ, ਪਹਿਲ ਦੇ ਆਧਾਰ ਤੇ ਉਹਨਾਂ ਦੇ ਹੀ ਕਰਾਂਗੇ।
ਅੱਜ ਬੀਬੀ ਮਲਕੀਤ ਕੌਰ ਜੀ ਅੱਜ ਚੇਅਰਮੈਨ ਬਣੇ ਤੇ ਮਾਸਟਰ ਜੀ ਵਾਈਸ ਚੇਅਰਮੈਨ ਬਣੇ ਨੇ। ਔਰ ਇਹ 3 ਸਾਲ ਤੋਂ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਵੋਟਾਂ 'ਚ ਔਰ ਲੋਕਾਂ 'ਚ ਧਿਆਨ ਰੱਖਦੇ ਹਾਂ, ਇਸ ਪਾਰਟੀ ਨੇ 3 ਸਾਲ ਇੱਥੋਂ ਜਦੋਜਹਿਦ ਕਰਕੇ ਹਾਈ ਕੋਰਟ ਤੱਕ ਉੱਥੇ ਜਾਂਦੇ ਰਹੇ ਔਰ ਤਿੰਨ, ਪੰਜ ਕਿ ਛੇ ਵਾਰੀ ਹਾਈ ਕੋਰਟ ਦੀਆਂ ਡਾਇਰੈਕਸ਼ਨ ਹੋਣ ਦੇ ਬਾਅਦ ਤੇ ਜਿਹੜੀ ਹੈ ਕਿ ਇਲੈਕਸ਼ਨ ਹੋ ਸਕੀ ਤੇ ਇਹ ਸਾਡੀ ਭੈਣ ਚੇਅਰਮੈਨ ਬਣੀ। ਔਰ ਮੈਂ ਆਸ ਕਰਦਾ ਕਿ ਜਿਹੜਾ ਐਥਨੋਲ ਪਲਾਂਟ ਤੇ ਸ਼ੂਗਰ ਮਿੱਲ ਅੰਮ੍ਰਿਤਸਰ ਦਾ, ਇਹ ਗੁਰਦਾਸਪੁਰ ਦੀ ਪਨਿਆੜ ਦਾ, ਅਸੀਂ ਉਸ ਵੇਲੇ ਆਪਣੇ ਟਾਈਮ 'ਚ 2021 ਦੇ ਵਿੱਚ ਸ਼ੁਰੂ ਕਰਕੇ ਗਏ ਸੀ ਤੇ ਇਹ ਸਾਰੇ ਸਾਡੇ ਬੋਰਡ ਦੇ ਡਾਇਰੈਕਟਰ ਸਾਹਿਬਾਨ ਇੱਕ ਚੀਜ਼ ਹੁਣ ਇੰਸ਼ੋਰ ਕਰਨਗੇ ਕਿ ਪੈਸੇ ਅਕਾਊਂਟ 'ਚ ਹੋਣ ਦੇ ਬਾਵਜੂਦ ਇਹ ਦੇਖਣਗੇ ਆ ਕੇ ਕਿ ਇਹ ਸ਼ੂਗਰ ਮਿੱਲ ਕਿਉਂ ਨਹੀਂ ਬਣੀ, ਕਿਉਂ ਅੱਜ ਤੱਕ ਕਿਸਾਨਾਂ ਦਾ ਜਿਹੜਾ ਪੈਸਾ ਸੀ, ਜਿਹੜੇ ਪੈਸੇ ਲੱਗੇ ਨੇ, ਉਹਨਾਂ ਦੇ ਉੱਤੇ ਜਿਹੜਾ ਇੰਟਰਸਟ ਪੈ ਰਿਹਾ ਪਿਛਲੇ 2-3 ਸਾਲ ਤੋਂ, 2 ਸਾਲ ਤੋਂ। ਇੱਕ ਸਾਲ ਬਾਅਦ ਇਹ ਸ਼ੂਗਰ ਮਿੱਲ ਜਿਹੜੀ ਆ ਕੇ 21 ਤੋਂ ਲੈ ਕੇ 22 ਦੇ ਵਿੱਚ, ਲਾਸਟ ਦੇ ਵਿੱਚ, ਜਿਵੇਂ ਜਨਵਰੀ ਮਾਰਚ ਦੇ ਵਿੱਚ ਇਹਨੇ ਆਪਣਾ ਟਰਾਇਲ ਦੇਣਾ ਸੀ। ਅੱਜ 2 ਸਾਲ ਤੋਂ ਉੱਪਰ ਹੋ ਗਿਆ, ਇਹ ਟਰਾਇਲ 'ਚ ਨਹੀਂ ਆ ਸਕੀ। ਉਹਦੀ ਵੀ ਦੇਖਾਂਗੇ ਕਿ ਇਹ ਕਿਹਦੇ ਕਹਿਣ ਤੇ, ਕਿਸ ਲੈਵਲ ਤੇ ਇਹ ਸ਼ੂਗਰ ਮਿੱਲ ਤਾਂ ਜਾਂ ਇੱਥੋਂ ਦਾ ਐਥਨੋਲ ਪਲਾਂਟ, ਜਿਹਨੇ ਕਿਸਾਨਾਂ ਦੀ ਪੇਮੈਂਟ ਜਿਹੜੀ ਸੀ ਉਹ ਔਨ ਟਾਈਮ ਕਰਨੀ ਸੀ ਔਰ ਇੱਥੋਂ ਤੱਕ ਕਰ ਦਿੱਤਾ ਸੀ ਕਿ ਜਿਹੜੀ ਸ਼ੂਗਰ ਮਿੱਲ ਦੀ ਪੇਮੈਂਟ ਹੋਏਗੀ, ਔਨ ਸਪੌਟ ਹੋਏਗੀ। ਜਦੋਂ ਟਰਾਲੀ ਲੈ ਕੇ ਆਏਗਾ, ਇੱਕ ਪਾਸੇ ਗੇਟ 'ਚ ਟਰਾਲੀ ਆਏਗੀ ਤੇ ਦੂਜੇ ਗੇਟ ਤੇ ਜਿੱਥੋਂ ਬਾਹਰ ਜਾਣਾ, ਉੱਥੇ ਉਹਨਾਂ ਦਾ ਚੈੱਕ ਉਹਨਾਂ ਦੇ ਹੱਥ 'ਚ ਦਿੱਤਾ ਜਾਏਗਾ। ਇਹ ਕਿਸਾਨਾਂ ਦੇ ਨਾਲ ਇਹਨਾਂ ਨੇ ਜਿਹੜਾ ਮਜ਼ਾਕ ਕੀਤਾ ਔਰ ਜਿਸ ਤਰੀਕੇ ਨਾਲ ਸ਼ੂਗਰ ਮਿੱਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜਿਹੜੇ ਸਾਡੀ ਭੈਣ ਬਣੇ ਆ, ਇਹ ਸਾਰੇ ਰਲ ਮਿਲ ਕੇ ਹੁਣ ਕੋਸ਼ਿਸ਼ ਕਰਨਗੇ ਕਿ ਇਹ ਸ਼ੂਗਰ ਮਿੱਲ ਨੂੰ ਜਲਦੀ ਜਲਦੀ ਚਲਾਇਆ ਜਾ ਸਕੇ। ਬਾਹਰ ਰੋਕ ਕੇ ਵੇਖੋ ਜੀ, ਟਰਾਲੀਆਂ ਖੜੀਆਂ, ਇਹ ਟਰਾਲੀਆਂ ਸਾਨੂੰ ਦਿਖਾਉਣ ਦੀ ਬਜਾਏ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਸ਼ੂਗਰ ਮਿਲ ਰੋਕੀ ਆ, ਉਹਨਾਂ ਨੂੰ ਇਹ ਜਾ ਕੇ ਦਿਖਾਉਣ। ਇਹਦਾ ਇਹ ਨਹੀਂ ਮਤਲਬ ਹੁੰਦਾ ਕਿ ਜਿਹੜਾ ਮਰਜ਼ੀ ਲੀਡਰ ਆਏ, ਉਹਨੂੰ ਆ ਜੀ ਸਾਡੇ ਨਾਲ ਆ ਹੁੰਦਾ। ਇਹ ਕੋਸ਼ਿਸ਼ ਕਰਨੀ ਪਏਗੀ। ਇੱਥੋਂ ਦੇ ਜਿਹੜੇ ਐਮਐਲਏ ਨੇ ਭੋਏ ਤੋਂ ਬਣੇ, ਕਿਉਂਕਿ ਉਦੋਂ ਸਭ ਤੋਂ ਵੱਧ ਜੋਗਿੰਦਰਪਾਲ ਹੋਣਾਂ ਵੀ, ਜਿੱਥੇ ਚੌਧਰੀ ਸਾਹਿਬ ਜਾਂ ਵਰਿੰਦਰ ਪਾਹੜਾ, ਬਾਜਵਾ ਸਾਹਿਬ, ਇਹਨਾਂ ਨੇ ਬਟਾਲੇ ਦੀ ਸ਼ੂਗਰ ਮਿਲ 'ਚ, ਜੇ ਅੱਜ ਬਟਾਲੇ ਦੀ ਸ਼ੂਗਰ ਮਿਲ ਖੜੀ ਆ ਤੇ ਉਹ ਤ੍ਰਿਪਤ ਬਾਜਵਾ ਕਰਕੇ ਖੜੀ ਆ। ਅਸੀਂ ਰਸਤੇ 'ਚ ਗੱਲ ਕਰਦੇ ਆਉਂਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸਾਰੀਆਂ ਸ਼ੂਗਰ ਮਿੱਲਾਂ ਦਾ ਭੋਗ ਪਾ ਦਿੱਤਾ ਸੀ ਤੇ ਉਹਨਾਂ ਨੂੰ ਆ ਕੇ ਇੱਕ ਸ਼ੂਗਰ ਮਿੱਲ ਪਿਛਲੇ 5 ਸਾਲ 'ਚ ਅਸੀਂ ਵਿਕਣ ਨਹੀਂ ਦਿੱਤੀ। ਤੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨੀ ਲਾਹੇਵੰਦ ਧੰਦਾ, ਔਰ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਚਲਾਵਾਂਗੇ ਤੇ ਸ਼ੂਗਰ ਮਿੱਲ ਵੀ ਚੱਲੇਗੀ ਤੇ ਕਿਸਾਨਾਂ ਦੀ ਪੇਮੈਂਟ ਜਿਹੜੀ ਕਹਿੰਦੇ ਕਿ ਸਾਨੂੰ ਸਾਲ ਸਾਲ ਨਹੀਂ ਹੁੰਦੀ, ਇਹ ਪੇਮੈਂਟ we on spot ਹੋਏਗੀ।
ਸਰ, ਕਿਸਾਨਾਂ ਦੀ ਗੱਲ ਕੀਤੀ ਹੈ, ਜੋ ਆਮ ਪਾਰਟੀ ਦੇ ਹੁੰਦਿਆਂ ਅੱਜ ਜੋ ਕਿਸਾਨਾਂ ਨਾਲ ਹੋ ਰਿਹਾ, ਜਿੱਦਾਂ ਚੁੱਕੇ ਜਾ ਰਹੇ ਆ ਘਰਾਂ ਦੇ ਵਿੱਚੋਂ, ਉਹਨਾਂ ਨੂੰ ਕਿੱਦਾਂ
ਮੇਰੀ ਗੱਲ ਸੁਣੋ, ਉਹ ਤੇ ਵਿਸ਼ਵਾਸਘਾਤ ਕੀਤਾ। ਕਿਸੇ ਨੂੰ ਆਪਣੇ ਘਰ 'ਚ ਬੁਲਾ ਲਓ ਤੇ ਉਹਨੂੰ ਮਾਰ ਦਿਓ ਜਾਂ ਅਰੈਸਟ ਕਰ ਲਓ, ਤੇ ਇਹ ਜਿਹੜਾ ਵਿਸ਼ਵਾਸਘਾਤ ਚੀਫ ਮਿਨਿਸਟਰ ਨੇ ਕੀਤਾ, ਉਹਦਾ ਲੋਕ ਜਵਾਬ ਦੇਣਗੇ ਔਰ ਬਖੂਬੀ ਜਵਾਬ ਦਿੱਤਾ ਜਾਏਗਾ।
ਅੱਜ ਸਿਸੋਦੀਆ ਪੰਜਾਬ ਦਾ ਇੰਚਾਰਜ ਲਗਾਇਆ ਗਿਆ ਜੀ, ਮਨੀਸ਼ ਸਿਸੋਦੀਆ ਜਿਹਨਾਂ ਨੂੰ
ਯਾਰ, ਜਿਹੜੇ ਉੱਥੋਂ ਦੇ ਹੈਗੇ ਨੇ, ਅੱਜ ਸ਼ੂਗਰ ਮਿੱਲ ਦੀ ਗੱਲ ਕਰੀਏ, ਸਾਡੀ ਇੱਥੋਂ ਦੀ ਚੇਅਰਮੈਨਸ਼ਿਪ ਦੀ ਗੱਲ ਕਰੀਏ, ਉਹਦੇ ਤੇ ਸਿਸੋਦੀਆ ਤੇ ਸਤਿੰਦਰ ਜੈਨ ਤੇ ਕਿਹਨੂੰ ਨਹੀਂ ਪਤਾ, ਉਹਦੇ ਚ ਬਾਅਦ ਤੇ ਤੁਹਾਡੇ ਨਾਲ ਗੱਲ ਕਰਾਂਗੇ।
ਮੈਨੂੰ ਬੜੀ ਖੁਸ਼ੀ ਹੈ ਕਿ ਕਾਫੀ 3 ਸਾਲ ਦੀ ਜੱਦੋਜਹਿਦ ਦੇ ਬਾਅਦ ਅੱਜ ਇਸ ਕੁਰਸੀ ਤੇ ਸਾਡੀ ਭੈਣ ਮਲਕੀਤ ਕੌਰ ਜਿਹੜੇ ਵਿਰਾਜਮਾਨ ਹੋਏ ਨੇ। ਸੋ ਇਸ ਮੌਕੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਮੈਂ ਜਾਣਦੀ ਹਾਂ ਕਿ ਅਸੀਂ ਕੈਬਨਿਟ ਦੇ ਵਿੱਚ ਸੁਖਜਿੰਦਰ ਰੰਧਾਵਾ ਜੀ ਔਰ ਮੈਂ ਕਿਵੇਂ ਅਸੀਂ ਲੜਦੇ ਰਹੇ, ਕਿਵੇਂ ਅਸੀਂ ਲੜਦੇ ਰਹੇ ਹਾਂ। ਔਰ ਕਿਉਂਕਿ ਸਾਡੀ ਸ਼ੂਗਰ ਬੈਲਟ ਹੈ, ਇਹਦੇ ਚੋਂ ਪੂਰਾ ਗੰਨਾ ਇੱਥੇ ਜਿਹੜਾ ਹੈ ਬਾਹਰ ਦੇ ਪ੍ਰਾਈਵੇਟ ਮਿੱਲਾਂ 'ਚ ਜਾਂਦਾ ਸੀ। ਸੋ ਅਸੀਂ ਇਸ ਨੂੰ ਐਕਸਪੈਂਡ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸੋ ਅਸੀਂ ਬਹੁਤ ਲੜਾਈ ਕੀਤੀ ਕੈਬਨਿਟ ਦੇ ਵਿੱਚ। ਹਾਲਾਂਕਿ ਉਹ ਕੈਬਨਿਟ ਦੇ ਵਿੱਚ ਫਾਈਲਾਂ ਤੱਕ ਹੀ ਸਾਡੀਆਂ ਨਾ ਮਿਸਪਲੇਸ ਹੋ ਜਾਂਦੀਆਂ ਸੀ, ਲੇਕਿਨ ਅਸੀਂ ਲੜਾਈ ਕਰਕੇ ਫਾਈਲਾਂ ਨੂੰ ਅਪਰੂਵ ਕਰਾਇਆ। ਔਰ ਅੱਜ ਬੜੀ ਖੁਸ਼ੀ ਹੈ ਕਿ ਐਡੀ ਵੱਡੀ ਕਪੈਸਿਟੀ ਦੀ ਜਿਹੜੀ ਸ਼ੂਗਰ ਮਿਲ ਸ਼ੁਰੂ ਹੋਈ, ਸੱਚਾਈ ਦੀ ਜਿੱਤ ਹੋਈ ਹੈ। ਔਰ ਅੱਜ ਇਸੇ ਬੜੀ ਲੰਬੀ ਜਦੋਜਹਿਦ, ਬੜੀ ਲੜਾਈ, ਕਾਨੂੰਨੀ ਲੜਾਈ ਲੜ ਕੇ ਅੱਜ ਮੇਰੀ ਭੈਣ ਮਲਕੀਤ ਕੌਰ ਜੀ ਅੱਜ ਚੇਅਰਮੈਨ ਬਣੇ ਨੇ। ਇਸ ਸ਼ੁਭ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਖਾਸ ਤੌਰ ਤੇ ਇਸ ਮੌਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਮੈਂਬਰ ਪਾਰਲੀਮੈਂਟ, ਵਰਿੰਦਰ ਪਾਹੜਾ ਜੀ ਔਰ ਤ੍ਰਿਪਤ ਰਜਿੰਦਰ ਬਾਜਵਾ ਜੀ ਇਸ ਮੌਕੇ ਦੀ ਸ਼ੋਭਾ ਵਧਾਉਣ ਆਏ ਨੇ ਔਰ ਬਾਕੀ ਸਾਰੇ ਆਪਣੇ ਜਿਹੜੇ ਬੋਰਡ ਡਾਇਰੈਕਟਰਸ ਨੇ, ਉਹ ਨੇ, ਵਾਈਸ ਚੇਅਰਮੈਨ ਨੇ, ਇਹ ਵੀ ਕੋਲ ਬੈਠੇ ਨੇ। ਇਹਨਾਂ ਸਾਰਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਚੇਅਰਮੈਨ ਬਣ ਕਾਂਗਰਸ ਦੇ ਤੇ ਸਮਾਂ ਕਿੱਦਾਂ ਲੱਗੇਗਾ ਫਿਰ ਅੱਗੇ?
ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਸੀਂ ਕਿਸ ਤਰ੍ਹਾਂ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਕਿੰਨੇ ਸੁਚਾਰੂ ਢੰਗ ਦੇ ਨਾਲ ਇਹ ਦੂਰ ਕਰਾਂਗੇ ਔਰ ਜਿਹੜੀਆਂ ਮੁਸ਼ਕਲਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਕਿਵੇਂ ਹੱਲ ਕਰਾਂਗੇ, ਇਹ ਆਉਣ ਵਾਲੇ ਸਮੇਂ ਦੱਸੇਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਮਿਲ ਬਹੁਤ ਚੰਗੇ ਤਰੀਕੇ ਦੇ ਨਾਲ ਚੱਲੇ।